ਗ੍ਰੀਨਰੀ ਆ ਚਾਰੇ ਪਾਸੇ, ਠੰਡੀ ਠੰਡੀ ਹਵਾ ਵਾ, ਜਦੋਂ ਲੱਗਦੀ ਆ ਮੂੰਹ ਤੇ ਬੜਾ ਵਧੀਆ ਲੱਗਦੀ ਆ, ਠੰਡੀ ਠੰਡੀ ਚੱਲਦੀ ਹਵਾ, ਠੰਡਕ। ਤੇ ਭਾਈ ਮੈਂ ਵੀਡੀਓ ਕਿਉਂ ਬਣਾਉਣਾ ਵਾ? ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਸ ਕਰਦਾ ਕਿ ਸਾਰੇ ਖੁਸ਼ ਹੋਣਗੇ, ਖੁਸ਼ਹਾਲ ਹੋਣਗੇ। ਤੇ ਭਾਈ ਅੱਜ ਮੈਂ ਫੇਰ ਚੱਲਿਆ ਆਪਣੇ ਗੁਰੂਸਰ ਸਾਹਿਬ ਮੱਥਾ ਟੇਕਣ। ਤੇ ਅੱਜ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ, 5-7 ਮਿੰਟ। ਅੱਗੇ ਮੈਂ ਹੌਲੀ ਹੌਲੀ ਜਾਂਦਾ ਹੁੰਦਾ, ਤਾਂ ਅੱਜ ਆਪਾਂ ਥੋੜ੍ਹੇ ਜਿਹੇ ਤੇਜ਼ ਜਾਵਾਂਗੇ। ਅੱਜ ਭਾਈ ਧੁੱਪ ਬਹੁਤ ਸੋਹਣੀ ਆ, ਪੂਰਾ ਸੋਹਣਾ ਮਾਹੌਲ ਅੱਜ, ਸੂਰਜ ਚਮਕਦਾ ਐਨ ਲਾਲੀ ਪੂਰੀ। ਤੇ ਭਾਈ ਮੈਂ ਵੀਡੀਓ ਕਿਉਂ ਬਣਾਉਣਾ ਵਾ? ਮੈਂ ਵੀਡੀਓ ਬਸ ਵੈਸੇ ਹੀ ਬਣਾ ਲੈਂਦਾ ਵਾਂ ਵੀ ਚਲੋ ਹੁਣ ਜਾਣਾ ਤਾਂ ਹੁੰਦਾ ਹੀ ਆ, ਤੇ ਵੀ ਇਹ ਥੋੜ੍ਹਾ ਜਿਹਾ ਚਲੋ ਨਾਲੇ ਬੋਲਣ ਦੀ ਪ੍ਰੈਕਟਿਸ ਹੋ ਜਾਂਦੀ ਆ, ਤੇ ਨਾਲੇ ਮਤਲਬ ਵੀ ਵਿਹਲਿਆਂ ਦੇ ਨਾਲੋਂ ਥੋੜ੍ਹਾ ਜਿਹਾ ਪ੍ਰੋਡਕਟਿਵ ਵਰਕ ਹੋ ਜਾਂਦਾ ਵਾ। ਠੀਕ ਹੈ ਜੀ, ਵੀ ਥੋੜ੍ਹਾ ਜਿਹਾ ਕੋਈ ਨਾ ਕੋਈ ਚੀਜ਼ ਤਾਂ ਆਪਣੀ ਇੰਪਰੂਵ ਹੁੰਦੀ ਹੋਈ ਆ ਜੇ ਆਪਾਂ ਬਣਾਉਂਦੇ ਆ ਨਾ ਵੀਡੀਓ ਵਿਹਲੇ ਟਾਈਮ 'ਚ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮੈਂ 3 ਵਜੇ ਤੋਂ ਬਾਅਦ ਫ੍ਰੀ ਹੁੰਦਾ, ਤੇ ਮੈਨੂੰ ਲੱਗਦਾ ਕਿ ਆਪਾਂ ਨੂੰ ਵਾਧੂ ਕੰਮ ਫੜਨ ਦੀ ਬਜਾਏ ਜਾਂ ਪੈਸਿਆਂ ਦੇ ਮਗਰ ਭੱਜਣ ਦੀ ਬਜਾਏ ਕੁਛ ਟਾਈਮ ਆਪਣੇ ਲਈ ਕੱਢਣਾ ਚਾਹੀਦਾ ਤੇ ਭਾਈ ਨਜ਼ਾਰੇ ਲੈਣੇ ਚਾਹੀਦੇ ਆ, ਕਿਉਂਕਿ ਕੰਮ ਹੀ ਨਹੀਂ ਹੈਗਾ ਭਾਈ ਸਾਰਾ ਕੁਛ। ਨਹੀਂ, ਹਰੇਕ ਨੂੰ ਹੁੰਦਾ ਵਾ ਵੀ ਉਹੀ ਕੰਮ ਕਰ ਲਓ, ਵੀ ਐਵੇਂ ਗੇੜੇ ਕੱਢੀ ਜਾਣੇ ਆ। ਮੈਂ ਭਾਈ ਅੱਜ ਲੇਟ ਤੁਰਿਆ ਸੀਗਾ, ਪਰ ਫਿਰ ਵੀ ਮੈਂ ਅੱਜ ਇੰਨਾ ਤੇਜ਼ ਆਇਆ ਕਿ ਮੈਂ 5 ਮਿੰਟ ਪਹਿਲਾਂ ਹੀ ਪਹੁੰਚ ਗਿਆ। ਇਹ ਹੁੰਦਾ ਭਾਈ ਸਾਈਕਲ ਦਾ ਸੁੱਖ। ਜਦੋਂ ਆਪਾਂ ਮੋਟਰਸਾਈਕਲ ਤੇ ਹੋਵਾਂਗੇ, ਆਪਾਂ ਜਾਣਾ ਤੇਜ਼ ਹੀ ਹੁੰਦਾ, ਟਾਈਮ ਨਾਲ ਤੁਰਦੇ ਆ, ਪਰ ਜਦੋਂ ਸਾਈਕਲ ਤੇ ਜਾਣਾ, ਇਹ ਨਜ਼ਾਰੇ ਲੈਂਦੇ ਹੋਏ। ਲੇਟ ਆ ਤਾਂ ਭਜਾ ਲਓ ਭਾਈ, ਜੇ ਪਹਿਲਾਂ ਵਾ ਤਾਂ ਆਪਦਾ ਹੌਲੀ ਹੌਲੀ ਜਾਓ। ਅੱਜ ਬੰਗਲੇ ਨਹੀਂ ਹੈਗੇ ਜੀ, ਮੈਂ ਬੰਗਲਿਆਂ ਨੂੰ ਉਡੀਕਦਾ ਸੀ। ਆਹ ਟਟੀਰੀ ਜ਼ਰੂਰ ਖੜ੍ਹੀ ਆ, ਆਹ ਖੜ੍ਹੀ ਆ। ਸੋ ਦੋਸਤੋ, ਇੱਕ ਮੈਂ ਪਾਠ ਦੀ ਤੁਕ ਸੁਣਾ ਦਿੰਦਾ ਤੁਹਾਨੂੰ। ਕਾਹੇ ਡੋਲੇ ਰੇ ਮਨ ਮੇਰਿਆ, ਹਰ ਮਨਸਾ ਮਨ ਕੀ ਪੂਰੇ। ਮੀਨਜ਼ ਕਿ ਜਿਹੜਾ ਆਪਣਾ ਮਨ ਹੁੰਦਾ ਵਾ, ਇਹ ਬਹੁਤ ਡੋਲਦਾ ਹੁੰਦਾ ਵਾ।
ਤੇ ਸਾਨੂੰ ਭਰੋਸਾ ਰੱਖਣਾ ਚਾਹੀਦਾ ਵਾ, ਪੇਸ਼ੈਂਸ ਰੱਖਣੀ ਚਾਹੀਦੀ ਆ। ਤੇ ਭਾਈ ਆਪਣੇ ਮਨ ਦੀ ਹਰ ਇੱਕ ਇੱਛਾ ਉਹ ਪਰਮਾਤਮਾ ਰੱਬ ਪੂਰੀ ਕਰਦਾ। ਮੀਨਜ਼ ਆਪਾਂ ਭਾਈ ਕੋਈ ਵੀ ਕੰਮ ਕਰਦੇ ਆ, ਪੂਰਾ ਮਨ ਲਾ ਕੇ ਕਰੋ, ਕਰੋ ਨਹੀਂ ਵੀ ਕਰੀਏ, ਮੈਂ ਵੀ ਕਰਾਂ। ਤੇ ਉਹ ਉੱਪਰ ਵਾਲਾ ਬਸ ਰੱਬ ਪਰਮਾਤਮਾ ਉਹ ਸਭ ਜਾਣੀ ਜਾਣਾ ਤੇ ਉਹ ਸਭ ਕੁਝ ਪੂਰਾ ਕਰਦਾ। ਪਿਆਰਾ ਰਹਿਰਾਸ ਸਾਹਿਬ ਜੀ ਦਾ ਪਾਠ ਚੱਲ ਰਿਹਾ ਵਾ।
ਆਖਣ ਵਾਲਾ ਜਾਵੇ ਡਰ
ਸਿਫਤ ਭਰੇ ਤੇਰੇ ਭੰਡਾਰਾ। ਬਹੁਤ ਸੋਹਣਾ ਮਾਹੌਲ ਆ ਜੀ। ਆ ਜਾਂਦੀ ਆ ਗਿਟਾਰ ਭਾਈ, ਨਾਲੇ ਆਪਣਾ ਗੇੜਾ ਨਿਕਲ ਜਾਂਦਾ ਵਾ ਤੇ ਨਾਲੇ ਆਪਾਂ ਗੁਰੂ ਘਰ ਜਾ ਆਈਦਾ ਤੇ ਨਾਲ ਦੀ ਨਾਲ ਆਪਾਂ ਵੀਡੀਓ ਵੀ ਬਣਾ ਲਈਦੀ ਆ। ਇੱਕ ਤੀਰ ਨਾਲ ਕਈ ਨਿਸ਼ਾਨੇ ਲਾ ਲਈਦੇ ਆਪਾਂ। ਵੀਡੀਓ ਵੀ ਛੋਟੀ ਜਿਹੀ ਚਲੋ ਬਣਾ ਲਈਦੀ ਆ, ਆਪਣੀ ਜਿਹੜੀਆਂ ਸਕਿੱਲਸ ਨੇ ਬੋਲਣ ਦੀਆਂ, ਜਿਨ੍ਹਾਂ ਨੂੰ ਆਪਾਂ ਕਿ ਆਪਣੀਆਂ ਕਮਿਊਨੀਕੇਸ਼ਨ ਸਕਿੱਲਸ ਕਹਿ ਦਿੰਦੇ ਆ, ਉਹ ਇੰਪਰੂਵ ਹੁੰਦੀ ਆ। ਭਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਮੇਰੀ ਵੀਡੀਓ ਵੇਖਣ ਵਾਸਤੇ, ਤੇ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਤੇ ਕੋਈ ਪੰਕਤੀ ਦੇ ਵਿੱਚ, ਤੁਕ ਦੇ ਵਿੱਚ ਕੋਈ ਗਲਤੀ ਹੋਈ ਹੋਵੇ ਤਾਂ ਮਾਫ ਕਰਨਾ। ਸੋ ਧੰਨਵਾਦ ਜੀ, ਮਿਹਰਬਾਨੀ। ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ, ਖੁਸ਼ਹਾਲ ਰਹੋ, ਰੱਬ ਮਿਹਰ ਕਰੇ।